ਸਿੱਖਾਂ ਤੇ ਜ਼ੁਲਮ ਕਰਨ ਵਾਲਿਆਂ ਦੀ ਲਿਸਟ ਵਿੱਚ ਮੀਰ ਮੰਨੂ ਦਾ ਨਾਂ ਸਭ ਤੋਂ ਉੱਪਰ ਆਉਂਦਾ। ਜਦੋਂ ਮੀਰ ਮੰਨੂ ਨੇ ਬਦਲਾ ਲੈਣ ਲਈ ਸਿੱਖਾਂ ਨੂੰ ਖਤਮ ਕਰਨ ਬਾਰੇ ਸੋਚਿਆ, ਉਸ ਨੇ ਸਿੱਖਾਂ ਦੇ ਨਾਲ-ਨਾਲ ਸਿੰਘਣੀਆਂ ਤੇ ਬੱਚਿਆਂ ਨੂੰ ਵੀ ਲਾਹੌਰ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ। ਇਹ ਸਿੱਖ ਧਰਮ ਦੇ ਇਤਿਹਾਸ ਦੀ ਬਹੁਤ ਹੀ ਦੁਖਦਾਈ ਘਟਨਾ। ਬੱਚਿਆਂ ਤੇ ਜ਼ੁਲਮ ਢਾਏ ਜਾ ਰਹੇ ਨੇ। ਨਿੱਕੇ ਬੱਚਿਆਂ ਨੂੰ ਜਲਾਦਾਂ ਵੱਲੋਂ ਉੱਪਰ ਸੁੱਟਿਆ ਜਾਂਦਾ ਅਤੇ ਬਰਛੇ ਨਾਲ ਮਾਰਿਆ ਜਾਂਦਾ। ਬੱਚਿਆਂ ਨੂੰ ਮਾਰਨ ਤੋਂ ਬਾਅਦ ਵੀ ਉਹਨਾਂ ਨਾਲ ਕੀਤਾ ਜਾਣ ਵਾਲਾ ਸਲੂਕ ਹੋਰ ਵੀ ਦਿਲ ਚੀਰਵਾਂ ਤੇ ਕੰਬਾ ਦੇਣ ਵਾਲਾ। ਮਰੇ ਬੱਚਿਆਂ ਨੂੰ ਬਰਛੇ ਤੋਂ ਵੱਖ ਕਰਕੇ ਕੋਲ ਖੜ੍ਹੇ ਖੜਗਧਾਰੀ ਹਵਾਲੇ ਕੀਤਾ ਜਾਂਦਾ। ਉਹ ਬੇਰਹਿਮੀ ਨਾਲ ਬੱਚਿਆਂ ਦੇ ਟੋਟੇ-ਟੋਟੇ ਕਰਕੇ ਜ਼ਮੀਨ ਉੱਪਰ ਸੁੱਟ ਦਿੰਦਾ ਅਤੇ ਬੱਚਿਆਂ ਦਾ ਢੇਰ ਲਗਾ ਦਿੰਦਾ ਅਤੇ ਫਿਰ ਲਹੂ ਨਾਲ ਲਿਬੜੇ ਮਾਸ ਦੇ ਟੁਕੜੇ ਤੇ ਲਮਕਦੀਆਂ ਨਾੜਾਂ ਨੂੰ ਇਕੱਠਾ ਕਰਕੇ ਉਸ ਸਿੰਘਣੀ ਦੀ ਝੋਲੀ ਪਾ ਦਿੰਦਾ ਜਿਸ ਦਾ ਉਹ ਬੱਚਾ ਹੁੰਦਾ। ਪਰ ਇਸ ਦੇ ਬਾਵਜੂਦ ਕਿਸੇ ਨੇ ਵੀ ਇਸਲਾਮ ਧਰਮ ਕਬੂਲ ਨਹੀਂ ਕੀਤਾ ਅਤੇ ਬੱਚਿਆਂ ਦੀ ਰਾਖੀ ਲਈ ਬੇਨਤੀ ਨਹੀਂ ਕੀਤੀ।